ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਆਪਣੇ YouTube channel Nadar boutique Vlogs ਦੇ ਉੱਪਰ। ਮੈਂ ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ। ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਔਰ ਲਾਈਕ, ਕਮੈਂਟ, ਸ਼ੇਅਰ ਕਰਕੇ ਜ਼ਰੂਰ ਦੱਸਿਆ ਕਰੋ ਕਿ ਤੁਹਾਨੂੰ ਵੀਡੀਓ ਕਿੱਦਾਂ ਦੀ ਲੱਗੀ। ਤੇ ਮਾਫ ਕਰਿਓ ਕਿ ਆਪਾਂ ਤੁਹਾਡੇ ਲਈ ਡੇਲੀ ਵਲੌਗਸ ਜਿਹੜੇ ਉਹ ਨਹੀਂ ਅਪਲੋਡ ਕਰ ਪਾਉਂਦੇ, ਤੇ ਕੁਛ ਕੁ ਸੂਟ ਨੇ ਜਿਹੜੇ ਆਪਣੇ ਹੁੰਦੇ ਆ, ਮੈਂ ਸ਼ਾਰਟਸ ਦੇ ਵਿੱਚ ਦਿਖਾਉਣ ਦੀ ਕੋਸ਼ਿਸ਼ ਕਰਦੀ ਹੁੰਦੀ ਆ, ਤਾਂ ਜੋ ਤੁਸੀਂ ਸ਼ਾਰਟਸ ਦੇ ਵਿੱਚੋਂ ਹੀ ਬਹੁਤ ਸਾਰੀਆਂ ਭੈਣਾਂ ਜਿਹੜੀਆਂ ਆਪਣੇ ਆਰਡਰਸ ਪਲੇਸ ਕਰਦੀਆਂ ਨੇ, ਠੀਕ ਹੈ ਜੀ, ਤੇ ਆਪਣੇ ਸੂਟ ਜਿਹੜੀਆਂ ਮੰਗਵਾਉਂਦੀਆਂ ਨੇ। ਤੇ ਚਲੋ ਇਹਨਾਂ ਕਾ ਕਿ ਬਲੌਗ ਦੇ ਵਿੱਚ, ਵੱਡੀ ਵੀਡੀਓ ਦੇ ਵਿੱਚ ਤੁਹਾਨੂੰ ਸਾਰੀ ਸੂਟ ਬਾਰੇ ਡਿਟੇਲ ਜਾਣਕਾਰੀ ਮਿਲ ਜਾਂਦੀ ਹੈ। ਜੇਕਰ ਤੁਸੀਂ ਆਪਣੇ ਕੋਲ ਸ਼ਾਰਟ ਵੀਡੀਓ ਨੂੰ ਦੇਖ ਕੇ ਕੋਈ ਵੀ ਸੂਟ ਜਾਂ ਆਰਡਰ ਜਿਹੜਾ ਪਲੇਸ ਕਰਦੇ ਹੋ ਤਾਂ ਤੁਹਾਨੂੰ ਪ੍ਰੋਪਰ WhatsApp ਦੇ ਉੱਪਰ, ਜੇਕਰ ਤੁਸੀਂ ਆਪਣੇ Instagram page ਤੇ ਵੀ ਜਾ ਕੇ ਆਪਾਂ ਨੂੰ ਮੈਸੇਜ ਕਰਦੇ ਹੋ ਤਾਂ ਤੁਹਾਨੂੰ ਉੱਥੇ ਜਾ ਕੇ ਪੂਰੀ ਜਾਣਕਾਰੀ ਜਿਹੜੀ ਆ ਉਹ ਦਿੱਤੀ ਜਾਂਦੀ ਹੈ, ਠੀਕ ਹੈ ਜੀ, ਸੂਟ ਬਾਰੇ ਆਰਡਰ ਕਰਨ ਤੋਂ ਪਹਿਲਾਂ। ਸੋ ਚਲੋ ਜੀ, ਅੱਜ ਦੀ ਵੀਡੀਓ ਸਟਾਰਟ ਕਰਦੇ ਹਾਂ ਇੱਕ ਨਵੇਂ ਸੂਟਾਂ ਦੇ ਨਾਲ। ਜਿੱਦਾਂ ਕਿ ਹੁਣ ਜਿਹੜਾ ਸੀਜ਼ਨ ਆਪਣਾ ਵਿਆਹ ਸ਼ਾਦੀਆਂ ਵਾਲਾ ਸ਼ੁਰੂ ਹੋ ਗਿਆ ਤੇ ਆਪਾਂ ਕੁਛ ਕੁ ਸੂਟ ਜਿਹੜੇ ਨੇ ਆਪਣੇ ਰੈਡੀ ਹੋ ਗਏ ਨੇ ਤੇ ਕੁਛ ਕੁ ਅਜੇ ਪੈਂਡਿੰਗ ਚੱਲ ਰਹੇ ਨੇ। ਆਪਾਂ ਬਹੁਤ ਜਲਦੀ ਤੁਹਾਡੇ ਲਈ ਸਾਰੇ ਸੂਟ ਜਿਹੜੇ ਨੇ ਉਹ ਲੈ ਕੇ ਆਵਾਂਗੇ ਤੇ ਤੁਹਾਨੂੰ ਦਿਖਾਉਣੇ ਅੱਜ ਆਪਾਂ ਜਾਰਜਟ ਦੇ ਉੱਪਰ ਸੂਟ ਰੈਡੀ ਹੋਇਆ ਹੋਇਆ ਮਸ਼ੀਨ ਵਰਕ ਦੇ ਵਿੱਚ। ਜਿਨ੍ਹਾਂ ਨੇ ਵੀ ਇਹ ਵਾਲਾ ਸੂਟ ਰੈਡੀ ਕਰਵਾਉਣਾ, ਤੁਸੀਂ ਆਪਣੇ ਤੋਂ ਕਿਸੇ ਵੀ ਕਲਰ ਦੇ ਉੱਪਰ ਕਸਟਮਾਈਜ਼ ਕਰਵਾ ਸਕਦੇ ਹੋ। ਆਪਣੇ ਕੋਲ ਸਟਿਚਿੰਗ ਵੀ ਅਵੇਲੇਬਲ ਹੈਗੀ ਹੈ ਤੇ ਆਪਣੇ ਕੋਲ ਵਰਲਡ ਵਾਈਡ ਸ਼ਿਪਿੰਗ ਸ਼ਿਪਿੰਗ ਵੀ ਜਿਹੜੀ ਉਹ ਅਵੇਲੇਬਲ ਹੈਗੀ ਹੈ। ਤੁਸੀਂ ਕਿਤੇ ਵੀ ਬੈਠੇ ਆਪਣਾ ਸੂਟ ਜਿਹੜਾ ਮੰਗਵਾ ਸਕਦੇ ਹੋ ਤੇ ਕਿਸੇ ਵੀ ਤਰ੍ਹਾਂ ਦਾ ਸੂਟ ਜਿਹੜਾ ਉਹ ਰੈਡੀ ਕਰਵਾ ਸਕਦੇ ਹੋ, ਠੀਕ ਹੈ ਜੀ। ਚਲੋ ਜੀ, ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਸਾਰਾ ਆਪਾਂ ਕਲੋਜ਼ਅਪ ਤੋਂ ਤੁਹਾਨੂੰ ਜਿਹੜਾ ਉਹ ਸੂਟ ਦਿਖਾਵਾਂਗੇ, ਵੀਡੀਓ ਨੂੰ ਸਕਿਪ ਨਾ ਕਰਿਓ। ਤੇ ਜਿਹੜੇ ਆਪਣੇ ਚੈਨਲ ਤੇ ਨਵੇਂ ਨੇ, ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਲਾਈਕ, ਕਮੈਂਟ, ਸ਼ੇਅਰ ਕਰਕੇ ਜ਼ਰੂਰ ਦੱਸਿਓ ਕਿ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ, ਠੀਕ ਹੈ। ਚਲੋ ਜੀ, ਪਹਿਲਾਂ ਆਪਾਂ ਗੱਲ ਕਰਦੇ ਹਾਂ ਇਸ ਦੇ ਨੈਕ ਦੀ। ਤੁਸੀਂ ਚੈੱਕ ਕਰ ਸਕਦੇ ਹੋ, ਬਹੁਤ ਹੀ ਸਫਾਈ ਦੇ ਨਾਲ ਬਹੁਤ ਹੀ ਨੀਟ ਐਂਡ ਕਲੀਨ ਜਿਹੜਾ ਵਰਕ ਹੋਇਆ ਹੋਇਆ ਨੈਕ ਦੇ ਉੱਪਰ, ਠੀਕ ਹੈ। ਬਿਲਕੁਲ ਕਲੋਜ਼ਅਪ ਦਿਖਾ ਰਹੀ ਹਾਂ ਮੈਂ ਤੁਹਾਨੂੰ। ਬਹੁਤ ਹੀ ਹਲਕਾ ਫੁਲਕਾ ਲਾਈਟ ਵੇਟ ਜਿਹਾ ਤੇ ਬਹੁਤ ਹੀ ਬਜਟ ਫਰੈਂਡਲੀ ਦੇ ਵਿੱਚ ਜਿਹੜਾ ਸੂਟ ਉਹ ਆਪਣਾ ਬਣ ਕੇ ਰੈਡੀ ਹੋਇਆ। ਇਹ ਤੁਸੀਂ ਨੈਕ ਚੇਂਜ ਵੀ ਕਰਵਾ ਸਕਦੇ ਹੋ, ਜਿੱਦਾਂ ਹੀ ਆਪਾਂ ਬੀ ਸ਼ੇਪ ਦੇ ਵਿੱਚ ਕੀਤਾ, ਤੁਸੀਂ ਚੌਰਸ ਨੈਕ ਵੀ ਕਰਵਾ ਸਕਦੇ ਹੋ, ਰਾਊਂਡ ਸ਼ੇਪ 'ਚ ਵੀ ਕਰਵਾ ਸਕਦੇ ਹੋ, ਠੀਕ ਹੈ ਜੀ। ਜਿਹੜਾ ਤੁਹਾਨੂੰ ਵਧੀਆ ਲੱਗਦਾ ਤੁਸੀਂ ਉੱਦਾਂ ਕਰਵਾ ਸਕਦੇ ਹੋ, ਠੀਕ ਹੈ। ਉਸ ਤੋਂ ਬਾਅਦ ਮੈਂ ਤੁਹਾਨੂੰ ਇਸ ਦਾ ਘੇਰਾ ਚੈੱਕ ਕਰਵਾਉਣੀ ਆ। ਬਹੁਤ ਹੀ ਸੌਫਟ, ਬਹੁਤ ਹੀ, ਪਹਿਲਾਂ ਤੁਸੀਂ ਚੈੱਕ ਕਰ ਸਕਦੇ ਹੋ ਫੈਬਰਿਕ ਦੀ ਕੁਆਲਿਟੀ, ਜਾਰਜਟ ਫੈਬਰਿਕ ਹੈ ਆਪਣਾ, ਠੀਕ ਹੈ। ਉਸ ਤੋਂ ਬਾਅਦ ਇਸ ਤਰ੍ਹਾਂ ਆਪਾਂ ਇਸ ਦਾ ਜਿਹੜਾ ਘੇਰਾ ਉਹ ਰੈਡੀ ਕੀਤਾ, ਠੀਕ ਹੈ। ਬਹੁਤ ਹੀ ਸਫਾਈ ਦੇ ਨਾਲ ਬਹੁਤ ਹੀ ਨੀਟ ਐਂਡ ਕਲੀਨ ਵਰਕ ਹੋਇਆ ਹੋਇਆ। ਤੁਸੀਂ ਵਰਕ ਦੀ ਸਫਾਈ ਹੈ ਜਿਹੜੀ ਉਹ ਨੇੜੇ ਤੋਂ ਚੈੱਕ ਕਰ ਸਕਦੇ ਹੋ, ਠੀਕ ਹੈ। ਜ਼ਰੀ ਦਾ ਥ੍ਰੈਡ ਜ਼ਰੀ ਯੂਜ਼ ਹੋਈ ਹੋਈ ਹੈ ਇਸ ਦੇ ਵਿੱਚ, ਪ੍ਰੋਪਰ ਕਲਰ ਥ੍ਰੈਡ ਯੂਜ਼ ਹੋਏ ਹੋਏ ਨੇ ਤੇ ਬਹੁਤ ਹੀ ਸਫਾਈ ਦੇ ਨਾਲ ਨੀਟ ਐਂਡ ਕਲੀਨ ਜਿਹੜਾ ਤੁਹਾਨੂੰ ਆਪਾਂ ਵਰਕ ਪ੍ਰੋਵਾਈਡ ਕਰਦੇ ਹਾਂ, ਤੁਸੀਂ ਚੈੱਕ ਕਰ ਸਕਦੇ ਹੋ।
ਠੀਕ ਹੈ। ਤੇ ਇਹ ਇੱਕ ਚਾਕ ਵਾਲੀ ਸਾਈਡ ਆਊਗਾ ਫਲਾਵਰ, ਠੀਕ ਹੈ ਜੀ, ਤੇ ਇੱਕ ਸਾਈਡ ਕੁਝ ਵੀ ਨਹੀਂ ਹੈਗਾ, ਆਪਾਂ ਪਲੇਨ ਇੱਦਾਂ ਹੀ ਰਖਵਾਇਆ। ਇਹ ਜਦੋਂ ਪੂਰਾ ਸੂਟ ਆਪਣਾ ਰੈਡੀ ਹੋ ਗਿਆ ਵਿਦਆਊਟ ਵਿਦ ਸਟਿਚ ਹੈ ਨਾ, ਆਪਾਂ ਤੁਹਾਨੂੰ ਫਿਰ ਵੀ ਇਸ ਦੀ ਪੂਰੀ ਜਿਹੜੀ ਵੀਡੀਓ ਦਿਖਾਵਾਂਗੇ। ਜੇਕਰ ਤੁਸੀਂ ਇਸ ਦੀ ਫਾਈਨਲ ਲੁੱਕ ਇੱਦਾਂ ਹੀ ਦੇਖਣਾ ਚਾਹੁੰਦੇ ਹੋ ਕਿ ਇਹ ਡਿਜ਼ਾਈਨ ਕਿੱਦਾਂ ਬਣ ਕੇ ਰੈਡੀ ਹੁੰਦਾ, ਇੱਕ ਮਿੰਟ ਰੁਕੋ, ਮੈਂ ਤੁਹਾਨੂੰ ਦਿਖਾਉਂਦੀ ਹਾਂ। ਠੀਕ ਹੈ ਜੀ, ਹੁਣ ਚੈੱਕ ਕਰੋ, ਇਹ ਪੂਰਾ ਸੂਟ ਜਿਹੜਾ ਇਹ ਐਦਾਂ ਬਣੂਗਾ, ਠੀਕ ਹੈ ਜੀ। ਇਹ ਇਸ ਦਾ ਘੇਰਾ ਹੋ ਗਿਆ ਤੇ ਉੱਪਰ ਇਸ ਦਾ ਨੈਕ ਹੋ ਗਿਆ। ਤੁਸੀਂ ਆਪਣੀ ਲੈਂਥ ਵਗੈਰਾ ਤੇ ਘੇਰੇ ਦੇ ਹਿਸਾਬ ਨਾਲ ਰਖਵਾ ਕੇ ਆਪਾਂ ਤੋਂ ਜਿਹੜਾ ਸੂਟ ਆ ਉਹ ਰੈਡੀ ਕਰਵਾ ਸਕਦੇ ਹੋ। ਤੇ ਇਹ ਜਾਰਜਟ ਦੇ ਉੱਪਰ ਰੈਡੀ ਹੋਇਆ ਹੋਇਆ, ਤੁਸੀਂ ਕਿਸੇ ਵੀ ਫੈਬਰਿਕ ਦੇ ਉੱਪਰ ਕਰਵਾ ਸਕਦੇ ਹੋ, ਕਰੇਪ ਤੇ ਕਰਵਾ ਸਕਦੇ ਹੋ, ਠੀਕ ਹੈ ਜੀ, ਅੱਸੀ ਗ੍ਰਾਮ ਵਾਲੀ ਫਿਰ ਕਰੇਪ ਤੇ ਕਰਵਾ ਸਕਦੇ ਹੋ, ਔਰਗੈਂਜ਼ਾ ਤੇ ਕਰਵਾ ਸਕਦੇ ਹੋ, ਸ਼ਿਮਰ, ਪਸ਼ਮੀਨਾ, ਕਿਸੇ ਤੇ ਵੀ ਤੁਸੀਂ ਕਰਵਾ ਸਕਦੇ ਹੋ ਜਿਸ ਤੇ ਤੁਹਾਨੂੰ ਵਧੀਆ ਲੱਗਦਾ, ਠੀਕ ਹੈ। ਤੇ ਕਲਰ ਤੁਸੀਂ ਆਪਣੀ ਮਰਜ਼ੀ ਦੇ ਨਾਲ ਕਸਟਮਾਈਜ਼ ਕਰਵਾ ਸਕਦੇ ਹੋ। ਇਹ ਆਪਣੀਆਂ ਬਾਜੂ ਨੇ, ਜਿੰਨੀਆਂ ਤੁਸੀਂ ਬਾਜੂ ਦੀ ਲੈਂਥ ਕਹੋਗੇ, ਜਿੱਦਾਂ ਹੁਣ ਪਾਕਿਸਤਾਨੀ ਬਾਜੂ ਆ ਜਿਹੜੀ, ਉਹਨਾਂ ਦਾ ਟ੍ਰੈਂਡ ਚੱਲ ਰਿਹਾ, ਆਪਾਂ ਪਾਕਿਸਤਾਨੀ ਬਾਜੂ ਬਣਾਉਣੇ ਆ, ਉਸ ਦੇ ਹਿਸਾਬ ਨਾਲ ਵੀ ਆਪਾਂ ਤੁਹਾਨੂੰ ਜਿਹੜੀ ਬਾਜੂ ਦੀ ਲੈਂਥ ਵਗੈਰਾ ਰੈਡੀ ਕਰਕੇ ਦੇਵਾਂਗੇ। ਓਕੇ ਜੀ। ਤੇ ਇਹ ਆ ਗਈ ਆਪਣੀ ਦੂਸਰੀ ਸਾਈਡ ਵਾਲੀ ਬਾਜੂ, ਠੀਕ ਹੈ। ਤੇ ਤੁਸੀਂ ਇਹਨੂੰ ਕਿਸੇ ਵੀ ਫੈਬਰਿਕ ਦੇ ਉੱਪਰ ਕਰਵਾ ਸਕਦੇ ਹੋ, ਠੀਕ ਹੈ ਜੀ। ਇਹਦੇ ਨਾਲ ਕੰਟਰਾਸਟ ਦੁਪੱਟਾ ਵੀ ਤੁਸੀਂ ਲੈ ਸਕਦੇ ਹੋ, ਜਿਹੜਾ ਤੁਹਾਨੂੰ ਕੰਟਰਾਸਟ ਵਧੀਆ ਲੱਗਦਾ। ਜੇਕਰ ਤੁਸੀਂ ਇੱਦਾਂ ਦਾ ਦੁਪੱਟਾ ਲੈਣੇ ਹੋ ਪੀਕੌਕ ਸ਼ੇਡ ਦਾ, ਤਾਂ ਤੁਸੀਂ ਉੱਦਾਂ ਦਾ ਦੁਪੱਟਾ ਵੀ ਲੈ ਸਕਦੇ ਹੋ ਆਪਣੇ ਤੋਂ। ਇਹਦੇ ਵਿੱਚ ਜਿਹੜਾ ਪ੍ਰੋਪਰ ਲਾਈਟ ਲੱਗੀ ਕਰਕੇ ਨਾ ਜਿਹੜਾ ਪੀਕੌਕ ਸ਼ੇਡ ਆ ਦਾ ਕਲਰ ਨਹੀਂ ਸਹੀ ਆ ਰਿਹਾ। ਓਕੇ ਜੀ। ਸੋ ਜਿਨ੍ਹਾਂ ਨੇ ਵੀ ਇਹ ਵਾਲਾ ਸੂਟ ਆਰਡਰ ਕਰਨਾ ਹੈ, ਆਪਾਂ ਨੂੰ WhatsApp ਤੇ ਜਾ ਕੇ ਡੀ ਐਮ ਕਰ ਸਕਦਾ। ਡਿਸਕ੍ਰਿਪਸ਼ਨ ਬਾਕਸ ਵਿੱਚ ਆਪਣਾ WhatsApp number ਜਿਹੜਾ ਉਹ ਦਿੱਤਾ ਹੋਇਆ, ਠੀਕ ਹੈ, ਤੇ ਆਪਣਾ ਆਰਡਰ ਜਿਹੜਾ ਪਲੇਸ ਕਰ ਸਕਦੇ ਹੋ। ਨੈਕਸਟ ਸੂਟ ਜਿਹੜਾ ਮੈਂ ਤੁਹਾਨੂੰ ਦਿਖਾਉਣ ਜਾ ਰਹੀ ਹਾਂ, ਇਹ ਮੈਂ ਆਪਣਾ ਸੂਟ ਰੈਡੀ ਕੀਤਾ ਸੀਗਾ, ਠੀਕ ਹੈ ਜੀ। ਤੇ ਇਹਦੀ ਵੀਡੀਓ ਜਿਹੜੀ ਮੇਰੇ ਤੋਂ ਨਹੀਂ ਸੀ ਪਈ ਕਿਉਂਕਿ ਮੈਥੋਂ ਸ਼ੂਟ ਨਹੀਂ ਹੋਇਆ, ਤੇ ਮੈਂ ਹੁਣ ਦਿਖਾਉਣ ਜਾ ਰਹੀ ਹਾਂ ਤੁਹਾਨੂੰ ਇਹ ਵਾਲਾ ਸੂਟ। ਸੋ ਜਿਨ੍ਹਾਂ ਨੇ ਵੀ ਇਹ ਵਾਲਾ ਸੂਟ ਬਾਈ ਕਰਨਾ, ਆਪਣੇ ਤੋਂ ਰੈਡੀ ਕਰਵਾਉਣਾ, ਪਿਓਰ ਤੇ ਇਹ ਸੂਟ ਰੈਡੀ ਹੋਇਆ ਹੋਇਆ। ਸੋ ਤੁਸੀਂ ਆਪਣੇ ਤੋਂ ਇਹ ਸੂਟ ਜਿਹੜਾ ਰੈਡੀ ਕਰਵਾ ਸਕਦੇ ਹੋ, ਕਿਸੇ ਵੀ ਫੈਬਰਿਕ ਦੇ ਵਿੱਚ ਕਰਵਾ ਸਕਦੇ ਹੋ ਔਰ ਕਿਸੇ ਵੀ ਕਲਰ ਦੇ ਵਿੱਚ ਕਰਵਾ ਸਕਦੇ ਹੋ, ਠੀਕ ਹੈ ਜੀ। ਸਭ ਤੋਂ ਪਹਿਲਾਂ ਤੁਸੀਂ ਚੈੱਕ ਕਰ ਸਕਦੇ ਹੋ, ਸ਼ਰਟ ਦੀਆਂ ਬਾਜੂ ਬਣੀਆਂ ਹੋਈਆਂ ਨੇ, ਘੇਰੇ ਤੇ ਫਲਾਵਰ ਬਣੇ ਹੋਏ ਨੇ, ਇੱਕ ਘੇਰੇ ਤੇ ਇੱਕ ਸਾਈਡ ਫਲਾਵਰ ਬਣਿਆ ਹੋਇਆ ਤੁਸੀਂ ਦੇਖ ਸਕਦੇ ਹੋ, ਬੇਲ ਬਣੀ ਹੋਈ ਹੈ ਤੇ ਇੱਕ ਦੂਸਰੇ ਖੁੰਝ ਤੇ ਬਣੀ ਹੋਈ ਆ, ਹਿੱਪ ਕੋਲ ਬਣੀ ਹੋਈ ਹੈ, ਠੀਕ ਹੈ ਜੀ। ਬਹੁਤ ਸੋਹਣਾ ਸੂਟ ਜਿਹੜਾ ਬਣ ਕੇ ਰੈਡੀ ਹੋਇਆ, ਤੁਸੀਂ ਚੈੱਕ ਕਰ ਸਕਦੇ ਹੋ। ਲਵੈਂਡਰ ਕਲਰ ਦੀ ਜਿਹੜੀ ਮੈਂ ਆਪਣੀ ਸ਼ਰਟ ਰੱਖੀ ਹੈ ਤੇ ਪਰਪਲ ਕਲਰ ਦੀ ਜਿਹੜੀ ਮੈਂ ਪਲੇਨ ਕਰੇਪ ਦੀ ਬਾਟਮ ਰੱਖੀ ਆ। ਓਕੇ, ਤੁਸੀਂ ਵੀ ਇਹ ਵਾਲਾ ਸੂਟ ਆਪਣੇ ਤੋਂ ਰੈਡੀ ਕਰਵਾ ਸਕਦੇ ਹੋ। ਹੁਣ ਮੈਂ ਤੁਹਾਨੂੰ ਵਰਕ ਦੀ ਜਿਹੜੀ ਸਫਾਈ ਉਹ ਚੈੱਕ ਕਰਵਾ ਦਿੰਨੀ ਆ।
ਵਰਕ ਦੀ ਸਫਾਈ ਤੁਸੀਂ ਚੈੱਕ ਕਰ ਸਕਦੇ ਹੋ। ਐਨੀ ਸਫਾਈ ਦੇ ਨਾਲ ਵਰਕ ਹੋਇਆ ਹੋਇਆ ਨਾ, ਬਹੁਤ ਜ਼ਿਆਦਾ ਸਫਾਈ ਦੇ ਨਾਲ ਵਰਕ ਹੋਇਆ ਹੋਇਆ, ਬਹੁਤ ਹੀ ਨੀਟ ਐਂਡ ਕਲੀਨ ਤੁਹਾਨੂੰ ਜਿਹੜਾ ਵਰਕ ਮਿਲੂਗਾ। ਤੇ ਐਨੇ ਕਲੋਜ਼ਅਪ ਤੋਂ ਕੋਈ ਵੀ ਆਪਣਾ ਵਰਕ ਜਿਹੜਾ ਨਹੀਂ ਦਿਖਾਉਂਦਾ। ਜਿਨ੍ਹਾਂ ਦਾ ਕੰਮ ਨੀਟ ਐਂਡ ਕਲੀਨ ਕੀਤਾ ਹੁੰਦਾ, ਉਹੀ ਆਪਣਾ ਵਰਕ ਜਿਹੜਾ ਕਲੋਜ਼ ਉਹੀ ਆਪਣੇ ਵਰਕ ਦਾ ਜਿਹੜਾ ਕਲੋਜ਼ਅਪ ਦਿੰਦੇ ਨੇ। ਠੀਕ ਹੈ ਜੀ। ਸੋ ਤੁਸੀਂ ਚੈੱਕ ਕਰ ਸਕਦੇ ਹੋ, ਬਹੁਤ ਜ਼ਿਆਦਾ ਸੋਹਣਾ ਸਫਾਈ ਦੇ ਨਾਲ ਜਿਹੜਾ ਆਪਣਾ ਵਰਕ ਕਰਕੇ ਸੂਟ ਰੈਡੀ ਕੀਤਾ ਹੋਇਆ। ਉਸ ਤੋਂ ਤੁਸੀਂ ਦੂਸਰਾ ਫਲਾਵਰ ਚੈੱਕ ਕਰ ਸਕਦੇ ਹੋ। nadar_boutique ਦੇ ਵੱਲੋਂ ਤੁਹਾਨੂੰ ਹਮੇਸ਼ਾ ਹੀ ਵਰਕ ਬਹੁਤ ਹੀ ਸਫਾਈ ਦੇ ਨਾਲ, ਬਹੁਤ ਹੀ ਨੀਟ ਐਂਡ ਕਲੀਨ ਮਿਲੂਗਾ ਤੇ ਫੈਬਰਿਕ ਆ ਜਿਹੜਾ ਹਮੇਸ਼ਾ ਟੌਪ ਕੁਆਲਿਟੀ ਦਾ ਹੀ ਪ੍ਰੋਵਾਈਡ ਕੀਤਾ ਜਾਊਗਾ ਤੁਹਾਨੂੰ। ਠੀਕ ਹੈ ਜੀ। ਤੁਸੀਂ ਆਪਣੇ ਤੋਂ ਕਿਸੇ ਵੀ ਤਰ੍ਹਾਂ ਦੇ ਪ੍ਰਿੰਟਡ, ਪਲੇਨ, ਵਰਕ ਵਾਲੇ ਸੂਟ, ਹੈਂਡ ਵਰਕ ਦੇ ਸੂਟ, ਬ੍ਰਾਈਡਲ ਸੂਟ, ਕੋਈ ਵੀ ਸੂਟ, ਕਿਸੇ ਵੀ ਤਰ੍ਹਾਂ ਦਾ ਡਰੈਸ, ਕੁਝ ਵੀ ਤੁਸੀਂ ਆਪਣੇ ਤੋਂ ਰੈਡੀ ਕਰਵਾ ਸਕਦੇ ਹੋ। ਠੀਕ ਹੈ ਜੀ। ਔਰ ਵਾਈਡ ਵਾਈਡ ਆਪਾਂ ਸ਼ਿਪਿੰਗ ਕਰਦੇ ਹਾਂ। ਸਟਿਚਿੰਗ ਵੀ ਆਪਣੇ ਕੋਲ ਅਵੇਲੇਬਲ ਹੈ ਕਿ ਇਹ ਫਲਾਵਰ ਜਿਹੜਾ ਤੁਹਾਡਾ ਬਾਜੂ ਤੇ ਬਣ ਕੇ ਰੈਡੀ ਹੋਊਗਾ। ਸੋ ਤੁਸੀਂ ਇਹਨੂੰ ਕਿਸੇ ਵੀ ਕਲਰ ਦੇ ਉੱਪਰ ਕਰਵਾ ਸਕਦੇ ਹੋ। ਆਪਾਂ ਪਲੇਨ ਪਰਪਲ ਕਲਰ ਦੀ ਬਾਟਮ ਇਸ ਦੇ ਨਾਲ ਰੱਖੀ ਆ ਕਰੇਪ ਦੀ। ਤੁਸੀਂ ਕਿਸੇ ਵੀ ਫੈਬਰਿਕ ਦੇ ਉੱਪਰ ਕਰਵਾ ਸਕਦੇ ਹੋ, ਜਿਹੜਾ ਫੈਬਰਿਕ ਤੁਹਾਨੂੰ ਵਧੀਆ ਲੱਗਦਾ। ਉਮੀਦ ਕਰਦੀ ਹਾਂ ਕਿ ਅੱਜ ਵਾਲੇ ਸੂਟ ਜਿਹੜੇ ਮੈਂ ਤੁਹਾਨੂੰ ਦੋ ਸੂਟ ਦਿਖਾਏ ਨੇ ਵੀਡੀਓ ਦੇ ਵਿੱਚ, ਤੁਹਾਨੂੰ ਵਧੀਆ ਲੱਗੇ ਹੋਣਗੇ। ਸੋ ਜਿਨ੍ਹਾਂ ਨੇ ਵੀ ਇਹਨਾਂ ਦੋਨਾਂ ਸੂਟਾਂ ਦੇ ਵਿੱਚੋਂ ਕੋਈ ਵੀ ਸੂਟ ਰੈਡੀ ਕਰਵਾਉਣਾ ਜਾਂ ਦੋਨੇ ਸੂਟ ਰੈਡੀ ਕਰਵਾਉਣੇ ਨੇ ਤੇ ਕਿਸ ਤੁਸੀਂ ਫੈਬਰਿਕ ਦੇ ਉੱਪਰ ਕਸਟਮਾਈਜ਼ ਕਰਵਾਉਣਾ ਚਾਹੁੰਦੇ ਹੋ ਤੇ ਕਿਸ ਕਲਰ ਦੇ ਉੱਪਰ, ਸਾਰੀ ਗੱਲਬਾਤ ਤੁਸੀਂ ਆਪਣੇ ਕੋਲ ਨਾਲ ਆ ਕੇ WhatsApp ਦੇ ਉੱਪਰ ਕਰ ਸਕਦੇ ਹੋ। ਜੇਕਰ ਤੁਸੀਂ Instagram ਤੇ ਕੰਫਰਟੇਬਲ ਹੋ ਤਾਂ ਤੁਸੀਂ Instagram ਤੇ ਜਾ ਕੇ ਆਪਾਂ ਨੂੰ D M ਕਰ ਸਕਦੇ ਹੋ ਤੇ ਆਪਣੇ ਸੂਟਾਂ ਬਾਰੇ ਪੂਰੀ ਡਿਟੇਲ ਜਾਣਕਾਰੀ ਲੈ ਕੇ ਤੇ ਆਪਾਂ ਨੂੰ ਦੱਸ ਕੇ ਵੀ ਤੁਸੀਂ ਕਿੱਦਾਂ ਕਿੱਦਾਂ ਰੈਡੀ ਕਰਵਾਉਣਾ ਚਾਹੁੰਦੇ ਹੋ, ਕਿਸ ਕਲਰ ਤੇ ਕਰਵਾਉਣਾ ਚਾਹੁੰਦੇ ਹੋ ਤੇ ਆਪਣਾ ਆਰਡਰ ਤੁਸੀਂ ਪਲੇਸ ਕਰ ਸਕਦੇ ਹੋ। ਠੀਕ ਹੈ ਜੀ। ਡਿਸਕ੍ਰਿਪਸ਼ਨ ਬਾਕਸ ਵਿੱਚ ਮੈਂ ਆਪਣਾ WhatsApp number ਹੈ ਜਿਹੜਾ ਉਹ ਦੇ ਦੂੰਗੀ। ਤੇ ਜਿਨ੍ਹਾਂ ਨੇ ਪਲੀਜ਼ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਜਾਂ ਆਪਣੇ ਚੈਨਲ ਤੇ ਅੱਜ ਨਵੇਂ ਵੀਡੀਓ ਦੇਖ ਰਹੇ ਨੇ, ਹਨਾ, ਸਾਰੇ ਜਣੇ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਲਾਈਕ, ਕਮੈਂਟ, ਸ਼ੇਅਰ ਕਰਕੇ ਜ਼ਰੂਰ ਦੱਸਿਆ ਕਰੋ ਕਿ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ। ਤੇ ਆਪਾਂ ਡੇਲੀ ਅਪਲੋਡ ਨਹੀਂ ਕਰ ਪਾਉਂਦੇ ਵੀਡੀਓ ਬਲੌਗ, ਹਨਾ, ਤੇ ਉਹਦੇ ਲਈ ਆਪਾਂ ਨੂੰ ਮਾਫ ਕਰਿਓ। ਤੇ ਬਹੁਤ ਸਾਰੀਆਂ ਭੈਣਾਂ ਨੇ ਜਿਨ੍ਹਾਂ ਨੇ ਆਰਡਰ ਪਲੇਸ ਕਰਨੇ ਨੇ, ਹਨਾ, ਸ਼ਾਰਟ ਵੀਡੀਓਜ਼ ਦੇਖ ਕੇ ਵੀ ਆਪਾਂ ਨੂੰ ਜਿਹੜੀਆਂ ਆਰਡਰ ਨੇ ਪਲੇਸ ਕਰ ਰਹੀਆਂ ਨੇ, ਤੇ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਆਪਣੇ ਤੇ ਇੰਨਾ ਯਕੀਨ ਬਣਾਇਆ ਹੋਇਆ, ਟਰਸਟ ਬਣਾਇਆ ਹੋਇਆ। ਸੋ ਸਾਰੇ ਜਣੇ ਆਪਣਾ ਪਿਆਰ ਇੱਦਾਂ ਹੀ ਬਣਾਈ ਰੱਖਿਓ। ਮਿਲਾਂਗੇ ਇੱਕ ਨਵੀਂ ਵੀਡੀਓ ਦੇ ਨਾਲ, ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।